ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Jaswant khanewal ਤੇ ਅੱਜ ਅਸੀਂ ਚੱਲੇ ਆ ਸੀਜ਼ਨ ਦਾ ਪਹਿਲਾ ਸ਼ੋਅ ਲਾਉਣ ਖੰਨਾ ਕਸ਼ਮੀਰ ਗਾਰਡਨ 'ਚ, ਤੇ ਬੜੀ ਖੁਸ਼ੀ ਆ, ਥੋੜ੍ਹਾ ਜਿਹਾ ਡਰ ਵੀ ਹੈ ਕਿਉਂਕਿ ਕੁਛ ਮੈਟਰ ਅੱਜ ਦੇਖਦੇ ਆ ਕੀ ਸ਼ੁਰੂ ਕਰਨਾ, ਕੀ ਲੋਕ ਸੁਣਦੇ ਆ ਤੇ ਕਿੱਦਾਂ ਦਾ ਹੈ। ਬਾਕੀ ਵਾਹਿਗੁਰੂ ਸੁੱਖ ਰੱਖੇ, ਤੁਸੀਂ ਸਾਰੇ ਜਣੇ ਦੁਆਵਾਂ ਕਰਿਓ ਕਿ ਸਭ ਕੁਝ ਸਹੀ ਹੋਵੇ। ਤਾਂ ਹਲੇ ਉੱਠੇ ਹੀ ਆ, ਬਾਕੀ ਤਿਆਰੀ ਕਰਦੇ ਆ, ਤੁਹਾਨੂੰ ਦੱਸਦੇ ਆ ਅੱਜ ਕਿਵੇਂ ਦਾ ਚੱਲਿਆ ਪ੍ਰੋਗਰਾਮ। ਇਹ ਸੁੱਤੇ ਨੇ ਹਾਲੇ ਤੱਕ। ਲਓ ਜੀ, ਚਾਹ ਬਣ ਗਈ। ਚਾਹ ਵੀ ਬਹੁਤ ਜ਼ਰੂਰੀ ਹੈ। ਉਬਾਲਾ ਆ ਗਿਆ ਚਾਹ ਨੂੰ, ਤੇ ਜਿਹਨੇ ਜਿਹਨੇ ਪੀਣੀ ਆ ਆਜੋ ਸਾਰੇ ਜਣੇ ਤੁਸੀਂ ਸਾਰੇ, ਤੇ ਬਾਕੀ ਦੇਖਦੇ ਆ। ਹਾਂਜੀ, ਬਸ ਚੱਲੇ ਆ, ਤਿਆਰੀ ਹੋ ਗਈ ਆ, ਚਾਹ ਤੇ ਪਰੌਂਠੇ ਚੱਲਦੇ ਪਏ ਆ। ਇਹ ਬਾਈ ਸਾਡਾ ਬਹੁਤ ਖਾਸ ਵੀਰਾ, ਸਾਡਾ ਰੰਧਾਵਾ ਵੀਰਾ, ਉਹ ਅਮਰੀਕ ਆ, ਤੇ ਇਹ ਬੱਬੂ ਵੀਰਾ।
ਬੱਬੂ ਵੀਰੇ, ਅੱਜ ਦੀ ਕੋਈ ਗੱਲ
ਇਹ ਬੱਬੂ ਬਾਈ,
ਜਿਹੜੀ ਵੀਡੀਓ
ਨਹੀਂ।
ਆਪਣਾ ਨਾਂ ਕੀ ਸੀਗਾ?
ਮਸ਼ਹੂਰ ਹੋਈ ਸੀਗੀ।
ਹੈ? ਇਹ ਅਮਨ ਵੀਰਾ, ਇਹ ਪ੍ਰਦੀਪ, ਉਹ ਸਾਡਾ ਭਾਈ ਸਾਡਾ ਅੱਜ ਗੱਡੀ ਡਰਾਈਵ ਕਰੂਗਾ ਸਾਡੀ। ਭਾਈ ਕੀ ਨਾਂ ਆਪਣਾ? ਗਗਨ ਵੀਰਾ। ਤੇ ਬਸ ਚੱਲੇ ਆ ਸ਼ੋਅ ਤੇ, ਬਾਕੀ ਮਿਊਜ਼ਿਕ ਟੀਮ ਸਾਡੀ ਪਹੁੰਚ ਚੁੱਕੀ ਆ, ਤੇ ਬਾਕੀ ਕੁਛ ਹੋਰ ਵੀ ਸਾਡੇ ਬੰਦੇ ਮਿਲਾਉਂਦੇ ਆ ਤੁਹਾਨੂੰ ਅੱਜ ਉੱਥੇ ਹੀ, ਤੇ ਦੁਆ ਕਰੇ ਪ੍ਰੋਗਰਾਮ ਵਧੀਆ ਜਾਵੇ ਅੱਜ ਸਾਡਾ। ਤੇ ਸਾਡਾ ਕੈਮਰਾਮੈਨ ਜੋਨੀ ਧਰਮਸ਼ੋਲ।
ਹਾਂਜੀ ਉਸਤਾਦ, ਕਿੱਥੇ ਪਹੁੰਚ ਗਏ ਆਪਾਂ?
ਹਾਂਜੀ, ਹੁਣ ਆਪਾਂ ਤੁਰ ਪਏ ਆ ਤੇ ਪਟਿਆਲੇ ਤੋਂ ਬਾਈਪਾਸ ਸਰਹੰਦ ਪਹੁੰਚ ਚੁੱਕੇ ਆ ਤੇ ਬਸ ਹੁਣ ਡਰਾਈਵ ਹੋ ਰਹੀ ਹੈ। ਬਾਈ ਜੀ ਕਰ ਰਹੇ ਨੇ।
ਨਾਲ ਕਿਹੜੇ ਸੱਜਣ ਨੇ ਆਪਣੇ?
ਨਾਲ ਆਪਣੇ ਬਹੁਤ ਬਹੁਤ ਮਹਾਨ ਹਸਤੀਆਂ ਬੈਠੀਆਂ ਹੋਈਆਂ ਬਾਬਿਓ, ਤੇ ਇਹਨਾਂ ਦੇ ਇੰਨਾ ਉੱਚਾ ਗਲਾ ਆ ਕਿ ਸਿੰਗਰ ਵੀ ਫੇਲ ਹੋ ਸਕਦਾ ਹੈ। 786 ਵਾਲੇ ਬੰਦੇ ਨੇ ਸਾਰੇ।
ਇਹ ਭਾਜੀ ਨਵੇਂ ਲੱਗਦੇ ਆਪਣੇ ਨਾਲ।
ਇਹ ਹਾਂਜੀ ਹਾਂਜੀ, ਇਹ ਡਰਾਈਵਰ ਨੇ ਬਾਈ।
ਮੈਂ ਡਰਾਈਵਰ ਹਾਂ ਜੀ ਤੁਹਾਡਾ।
ਨਹੀਂ, ਇਹ ਬਾਈ ਨੇ ਜੀ ਆਹ ਪਰਫਾਰਮ ਕਰਨਗੇ।
ਕਰ ਫੋਨ ਕਿੱਥੇ ਆ?
ਉਹਦੇ ਨਾਲ ਵਾਲਾ
ਵੀਡੀਓ ਚੱਲ ਰਹੀ ਹੈ।
ਬਾਈ ਚੌਂਕ 'ਚ ਹੀ ਖੜੇ ਆ ਜੀ, ਗੇਟ ਦੇ। ਹਾਂਜੀ,
ਚਲੋ ਜੀ, ਪਿਛਲੇ ਪ੍ਰੋਗਰਾਮ ਤੇ ਅਸੀਂ ਉਰੇ ਚਮਟਾ ਭੁੱਲ ਗਏ ਸੀਗੇ ਕਿਸੇ ਦੀ ਗੱਡੀ 'ਚ, ਤੇ ਉਹ ਬਸ ਫੜਨ ਲਈ ਅਸੀਂ ਖੜ ਗਏ ਆ ਤੇ ਪਟਿਆਲੇ ਤੋਂ ਨਿਕਲ ਗਏ ਆ ਤੇ
ਸਾਡੇ ਨਾਲ ਇਹ ਸੱਜਣ ਨੇ, ਦੇਖੋ ਸੱਜਣ ਅੱਗੇ ਨਿਕਲ ਚੁੱਕੇ ਨੇ।
ਬਸ ਪਹੁੰਚ ਜਾਣਾ ਅਸੀਂ। ਇਹ ਹਾਂ, ਇਹਦਾ ਮੈਂ ਤੁਹਾਨੂੰ ਜ਼ਿਕਰ ਨਹੀਂ ਕੀਤਾ ਸੀਗਾ, ਇਹ ਸਾਡਾ ਸੁੱਖੀ ਚਹਿਲ ਵੀਰ ਹੈ। ਤੇ ਨਹੀਂ ਕੈਮਰਾਮੈਨ ਨਹੀਂ, ਇਹ ਮੈਨੇਜਰ ਹੈ ਸਾਡਾ। ਭਾਈ ਸਤਿ ਸ੍ਰੀ ਅਕਾਲ ਕਰ ਦਿਓ।
ਸਤਿ ਸ਼੍ਰੀ ਅਕਾਲ।
ਭਾਈ ਇਹਦੇ ਹੈੱਡਫੋਨ ਖੋ ਗਏ।
ਕੀ ਚਾਹੀਦਾ ਇਹਨੂੰ?
ਆ ਪੀਆਰ
ਪਾਈਪ ਜੋੜ ਲਗਾਣਾ ਹੈ।
ਕੱਲ ਤਾਂ ਬਣਾਈ ਯਾਰ।
ਯਾਰ ਮਸਾਂ ਤਾਂ ਬਣਾਏ ਸੀ ਯਾਰ ਅਸੀਂ ਇਹ।
ਕੀ ਗੱਲ ਹੋ ਗਈ ਆ?
ਓ ਯਾਰ ਪੈਪ ਪੱਟਤਾ, ਮਸਾਂ ਤਾਂ ਬਣਾਏ ਯਾਰ ਅਸੀਂ, ਤੁਸੀਂ ਤੋੜੀ ਜਾਂਦੇ ਯਾਰ।
ਲੈ ਇਹਨਾਂ ਦੀ ਵੀਡੀਓ ਬਣਾ ਦੇ, ਫਿਰ ਪੁਲਿਸ ਨੂੰ ਪਾ ਦਾਂਗੇ।
ਚੱਲ ਪੁਲਿਸ ਨੂੰ ਹਾਂ ਵੀਡੀਓ ਬਣਾ ਲਓ। ਚਲੋ ਕਰ ਲੋ ਅੱਗੇ ਵੀਰੇ, ਜੇਸੀਬੀ ਖੜੀ ਹੈ, ਚੱਕ ਦੇਣਗੇ ਆਪਾਂ ਨੂੰ।
ਕੀ ਕਹਿੰਦੇ ਕੀ ਸੀਗੇ? ਸਹੀ ਦੱਸ ਓਏ।
ਸੌਂ ਲੱਗੇ ਇਹ ਕੋਈ ਬੰਦੇ, ਅਸੀਂ ਸਮਝਿਆ ਸੀਗਾ ਬੰਦੇ ਖੜੇ ਆ, ਕਹਿੰਦਾ ਸਾਈਡ 'ਚ ਕਰੋ, ਭੈਣ ਜੇਸੀਬੀ ਲੈ ਕੇ ਆ ਗਏ ਸਾਡੀ ਗੱਡੀ ਦੇ ਮਗਰ। ਕਹਿੰਦਾ ਬਾਈ ਪਾਸੇ ਕਰ ਲਓ।
ਓਏ ਭਜਾ ਲੈ।
ਉਹ ਬੁੜਾ ਦੇ ਕੀ ਕਰਦਾ।
ਸਮਾਨ ਫੜ ਲਿਆ। ਆਹੋ, ਜੀਸੀਬੀ ਦੇਖ ਕੇ ਭੱਜ ਲਿਆ।
ਫੜ ਲਿਆ ਆ ਲਓ ਬਾਬਾ ਜੀ, ਆਪਾਂ ਤਾਂ ਜੇਸੀਬੀ।
ਪਹਿਲੀ ਗੱਡੀ ਸਾਡੀ ਸਵੇਰੇ 7 ਵਜੇ ਨਿਕਲ ਚੁੱਕੀ ਹੈ, ਵੀ ਲੇਟ ਨਾ ਹੋ ਜਾਈਏ।
ਦੂਜੀ ਗੱਡੀ 10 ਵਜੇ।
ਦੂਜੀ ਗੱਡੀ 10 ਵਜੇ ਤੇ ਤੀਜੀ ਗੱਡੀ ਦਾ ਤੁਸੀਂ ਟਾਈਮ ਨੋਟ ਕਰੋ, 11:16 ਤੇ ਚੱਲ ਰਹੇ ਆ।
ਸਾਊਂਡ ਪਹੁੰਚ ਗਿਆ, ਸਾਊਂਡ ਪਹੁੰਚ ਗਿਆ।
ਤੇ ਹੁਣ
ਆ ਦੇਖ ਉਹ ਐਕਟਿਵਾ ਤੇ ਬਾਉਂਸਰ ਜਾ ਰਹੇ ਅੱਗੇ,
ਉਹ ਬਾਉਂਸਰ ਜਾ ਰਹੇ ਨੇ ਸਾਡੇ,
ਬਾਂਸਰ ਭਾਜੀ ਨੇ, ਤੁਸੀਂ ਚੈੱਕ ਕਰ ਸਕਦੇ ਹੋ, ਤੇ ਸਪੈਸ਼ਲ ਮੋਢੇ ਤੇ ਰੱਖਿਆ ਹੋਇਆ ਪਰਨਾ।
ਟਾਇਰ ਨਾਲ ਹੀ ਲੈ ਕੇ ਤੁਰਦੇ ਆ ਅਸੀਂ।
ਹਾਂ, ਲੋਕ
ਆ ਸਾਡੇ ਨਾਲ ਜੇਸੀਬੀਆਂ ਚੱਲਦੀਆਂ ਨੇ ਪ੍ਰੋਗਰਾਮਾਂ ਤੇ,
ਸਟਿੱਪਣੀ ਆ, ਸਟਿੱਪਣੀ ਲਗਾਈ।
ਟਾਇਰ ਸਾਡੇ ਨਾਲ ਹੀ ਚੱਲਦੇ ਨੇ ਜਦੋਂ ਚੱਲਦੇ ਨੇ।
ਤੇ ਆ ਜੇਸੀਬੀ ਸਾਡੇ ਨਾਲ ਨਾਲ ਰਹਿੰਦੀਆਂ ਨੇ, ਨਾਲ ਨਾਲ ਮੇਰੇ ਰਹਿੰਦਾ ਜੇਸੀਬੀ ਵਾਲਾ।
ਤੇ ਹਾਂ, ਬਾਕੀ ਤੁਸੀਂ ਕਲਾਕਾਰ ਦੇਖੇ ਹੋਣਗੇ ਵੀ ਉਹਨਾਂ ਕੋਲੇ ਬੱਤੀਆਂ ਵਾਲੀਆਂ ਗੱਡੀਆਂ ਅੱਗੇ ਚੱਲਦੀਆਂ, ਸਿਕਿਉਰਿਟੀ ਚੱਲਦੀ ਆ।
ਇਹ
ਅਸੀਂ ਜੀਸੀਬੀ ਨਾਲ ਲੈ ਕੇ ਚੱਲਦੇ ਆ।
ਜੇਸੀਬੀ ਤਾਂ ਲੈ ਕੇ ਚੱਲਦੇ ਆ ਕਿ ਪੰਜਾਬ 'ਚ ਥਾਂ ਨਾਲ ਧਰਨੇ ਲੱਗਦੇ ਆ, ਕਈ ਵਾਰ ਚੱਕਣੇ ਪੈ ਜਾਂਦੇ ਆ।
ਇਹ ਗੱਡੀ ਚੱਕ ਕੇ ਨਾ ਸਾਡੀ ਉੱਤੋਂ ਦੀ ਧਰਨੇ ਦੇ ਫਿਰ ਪਾਸ ਕਰਵਾ ਦਿੰਦੇ ਨੇ। ਇਹ ਸਵੈਟਰ ਵਾਲੀ ਠੰਡ ਹੋ ਗਈ ਹੁਣ, ਉਹ ਬਾਈ ਨੇ ਸਵੈਟਰ ਪਾਇਆ ਹਨਾ। ਕੋਟਾਂ ਵਾਲੀ ਹੈਗੀ ਠੰਡ ਕਿ ਅੱਗੇ ਆਊਗੀ ਹਜੇ?
ਹੋਰ ਤੁਸੀਂ ਪਾਰ ਕੇ ਭਾਜੀ ਭਈਏ ਦਾ ਨਾਮ ਪਾਈ
ਇਸ ਵਕਤ ਤੈਨੂੰ ਉਹ ਬਾਬੇ ਵਾਲੀ ਜੈਕਟ ਦਵਾ ਦਈਏ ਜਿਹੜੀ ਉਹ ਬਾਬੇ ਦੇ ਪਾਈ ਹੈ ਅੱਜ ਸ਼ੋਅ ਤੇ, ਉਹ ਪਾਈ ਚੱਲ ਜਾਏਗਾ।
ਹਨਾ ਓਏ ਜੀ।
ਧਰਨਾ ਲੱਗ ਰਿਹਾ ਹੈ।
ਅਸੀਂ ਚੱਲੇ ਆਂ ਪਟਿਆਲੇ ਤੋਂ ਬਾਹਰ ਤੇ ਪਟਿਆਲੇ 'ਚ ਬਾਬਾ ਜੀ ਆ ਰਹੇ ਨੇ।
ਅੱਜ ਬਾਬਾ ਜੀ ਵੀ ਆ ਰਹੇ ਆ ਪਟਿਆਲੇ 'ਚ।
ਕਿਹੜੇ ਬਾਬਾ ਜੀ ਆ ਰਹੇ ਨੇ?
ਬਿਆਸ ਵਾਲੇ ਬਾਬਾ ਜੀ ਦਾ ਦੱਸੋ।
ਅੱਛਾ,
ਗਾਲਾਂ ਤੇ ਪੌ ਲਾ ਲਿਆ ਕਰੇ ਪੀ ਪੀ।
ਚੱਲ ਚੱਲ। ਆ ਜੋਗਰਾਜ ਦੀ ਅਕੈਡਮੀ ਆ ਗਈ, ਇਸ ਤੇ ਅਸੀਂ ਦੇਖ ਰਹੇ ਸੀਗੇ ਆ ਭਾਈ ਨੂੰ ਦਾਖਲ ਕਰਾਉਣ, ਮਤਲਬ ਕੀ ਹੁੰਦਾ ਸੀ ਉਹ ਐਡਮਿਟ ਕਰਾਉਣਾ ਤੇ ਭਾਈ, ਹਾਂ ਸੌਰੀ ਬਾਬਾ, ਉਹ ਕਰਾਉਣਾ ਸੀਗਾ ਜੋਗਰਾਜ ਦੀ ਉਹਦੇ ਚ ਏਜੰਸੀ ਚ, ਏਜੰਸੀ ਸੀ ਕੀ ਸੀਗੀ, ਕੋਚਿੰਗ
ਐਡਮਿਸ਼ਨ ਕਰਾਣੀ ਓਏ ਅਕੈਡਮੀ
ਅਕੈਡਮੀ ਕ੍ਰਿਕਟ ਵਾਲੀ, ਕ੍ਰਿਕਟ ਵਾਲੀ।
ਅਕੈਡਮੀ ਸੀ, ਅਕੈਡਮੀ ਚ ਤੇ ਹਾਂ ਮਰਗਟ ਵਾਲੀ ਨਾ ਕਿਹੜੀ ਗਿਰਗਟ ਵਾਲੀ, ਉਹਦੇ ਚ ਕਰਾਉਣਾ ਸੀ।
ਕ੍ਰਿਕਟ ਵਾਲੀ।
ਇਹ ਭਾਜੀ ਨੂੰ ਵੀ ਮਾੜਾ ਮੋਟਾ ਘਿਓ ਘੂ ਖਵਾਇਆ ਸੀ, ਬਾਕੀ ਇਹ ਭਲਵਾਨ ਬਣਾਉਣਾ, ਬਾਕੀ ਹੈ ਤਾਂ ਠੀਕ ਹੀ ਹੈ।
ਇਹਨੂੰ ਭਲਵਾਨ ਬਣਾਵਾਂਗੇ ਕ੍ਰਿਕਟ ਵਾਲੀ ਅਕੈਡਮੀ ਚ ਪਾ ਕੇ।
ਜੋਗਰਾਜ ਨੇ ਦੱਸਣਾ, ਹਜੇ ਤੱਕ ਤੇ ਬੋਲਿੰਗ ਹੀ ਕਰਦਾ ਗੱਲੀ।
ਆ ਭਾਈ ਦੇ ਵਾਲ ਦੇਖ ਲਓ, ਜਿੱਦਾਂ ਛੱਲੀ ਚੋਂ ਨਹੀਂ ਕੱਢੇ ਹੁੰਦੇ ਨੇ,
ਪੰਜਾਬੀ ਯੂਨੀਵਰਸਿਟੀ ਸਾਹਮਣੇ ਮੁੰਡਾ ਵਾਲ ਕਟਵਾਉਂਦਾ ਅੱਜ ਕੱਲ੍ਹ ਲੱਗਦਾ ਇਹ।
ਮੁੱਛਾਂ ਹੈ ਨਹੀਂ, ਐਵੇਂ ਹੀ ਬਸ
ਮੁੰਡਿਓ ਰਾਸ਼ਟਰ ਗੀਤ ਸੁਣਾ ਦਿਓ।
ਨਾ ਉਹ ਫਿਰ ਜ਼ਿਆਦਾ ਹੋ ਜਾਂਦਾ ਨਾ। ਚੱਲ
ਅਮਰੀਕ ਕਿਹੜੀ ਹੈ ਬੱਸ, ਕਿਹੜੀ ਹੈ ਰਹੇ?
ਭਾਈ, ਜਿੱਦਾਂ ਉਹ ਪਹਿਲਾਂ ਕਹਿੰਦੇ ਨਹੀਂ ਹੁੰਦੇ ਸੀਗੇ ਵੀ ਇਹ ਖਟਾੜਾ ਯਾਰ, ਇਹ ਕਿਹੜਾ ਚੱਲਣੀ ਹੈ, ਤੇ ਹੁਣ ਲੋਕੀ ਨਾਮ ਖਟਾੜਾ ਰੱਖਣ ਲੱਗ ਗਿਆ। ਆਹ ਦੇ ਖਟੜਾ, ਕੀ ਨਾਮ ਇਹਦਾ, ਆ ਬੱਸ ਦਾ ਨਾਮ ਦੇਖ ਲਓ ਪਹਿਲਾਂ, ਉਹ ਖਟਾੜਾ, ਖਟਾੜਾ ਬੱਸ ਹੈ।
ਹਾਂ, ਖੱਟੜਾ।
ਆ ਲੈ ਬਾਈ ਗਏ
ਅੱਛਾ, ਨਾ ਪਵਾਇਆ ਨਹੀਂ ਗੱਡੀ 'ਚ ਤੁਸੀਂ ਇਹ ਆ ਜਿਹੜਾ ਕਹਿ ਰਹੇ ਮੈਡਮ?
ਕੀ? ਨਾ, ਇਹ 30 ਪਤਾ ਨਹੀਂ ਕਿੰਨੀ ਭਾਜੀ।
ਲਵੇ ਨੋਟ ਤਾਂ ਦੇਖ।
ਕਿੰਨੇ ਦਾ ਪਵਾ ਲਿਆ ਤੇਲ? ਕਿੰਨੇ ਦਾ ਪਵਾ ਲਿਆ? ਆਹੀ ਪਵਾ ਲੈਂਦੇ ਸਾਰੇ ਪੈਸਿਆਂ ਦਾ।
ਹੋਰ ਯਾਰ, ਇਹੀ ਪਵਾ ਲਵੇ, ਨਾਲੇ ਕਹਿੰਦੇ ਵਧੀਆ ਹੁੰਦਾ ਇਹ।
1500 ਦਾ ਇਹੀ ਪਵਾ ਲਾਂ।
ਇਹਦੇ ਨਾਲ ਵੱਧ ਚੱਲ ਜਾਂਦਾ ਨਾ।
ਚੱਲੀਏ? Okay, thank you ma'am.
ਉਹ ਲਾਤਾ ਹੀ ਢੱਕਣ ਜਿਹਾ।
ਇਹ ਪੰਪ ਸੀਗਾ ਨਾਰਾਇਣ ਨਾਰਾਇਣ, ਉਹ ਨਹੀਂ ਆਪਾਂ ਦੇਖਦੇ ਹੁੰਦੇ ਸੀ ਪਹਿਲਾਂ।
ਮੈਂ ਕਿਹਾ ਇਹਨੇ ਦੇਣੇ।
ਕੀ ਕਰ ਰਿਹਾ ਅਮਰੀਕਾ?
Google Pay ਕਰ ਰਿਹਾ ਭਾਈ, ਕਰੇ ਉੱਤੇ ਵੀਡੀਓ ਦਿਖਾਏ।
ਅਮਰੀਕਾ ਦਿਖਾਈ ਕਿੰਨੇ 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 ਪੈਸੇ ਕਰੇ, ਕਿੰਨੇ ਪੈਸੇ ਕਰੇ, ਇੱਧਰ ਦਿਖਾਈ।
ਗਰੀਬਾਂ ਨੂੰ ਦਾਨ ਕੀਤੇ ਆ।
ਦਿਖਾਈ
200 ਰੁਪਿਆ, 200, 200।
ਇੱਕ ਵਾਰ ਦਿਖਾ ਦੇ ਯਾਰ।
ਗੂਗਲ ਪੇ ਚਲਾਉਣਾ ਸਿਖਾ ਦੇ ਇਹਨਾਂ ਨੂੰ ਆ
ਇਹ ਖੜ ਜਾ, ਮੈਂ ਆਪੇ ਦਿਖਾ ਦਿੰਦਾ।
ਗਰੀਬਾਂ ਨੂੰ ਦਾਨ ਕਰਿਆ।
ਆ ਦੇਖ।
2000 ਰੁਪਇਆ ਪਾਇਆ ਬਾਬਾ ਇਹਨਾਂ ਨੇ।
ਹਾਂ, ਇਹਦੇ ਕੋਈ ਰਾਤ ਦਾ ਮਸਲਾ ਸੀਗਾ ਕੋਈ ਇਹ ਬੰਦੇ ਦਾ।
ਦੋ ਪਤਾ ਹੈੱਡਫੋਨਾਂ ਖਾਤਰ ਪਾਇਆ।
ਹਾਂ, ਹੈੱਡਫੋਨਾਂ ਵਾਸਤੇ ਪੈਸੇ ਪਾਏ ਆ ਇਹਨੇ ਬਾਈ ਨੇ, ਕਹਿੰਦਾ ਚੱਕ।
ਮੈਂ ਜੋ 200 ਪਾਏ ਹੋਏ। ਮੇਰੀ ਰਾਤ ਦਾ ਪੇਮੈਂਟ ਦੀ
ਯਾਰ ਦੁਸਹਿਰਾ ਲੰਘ ਨਹੀਂ ਗਿਆ?
ਯਾਰ ਆ ਸਾਈਡ ਤੇ ਕਰਾ ਯਾਰ, ਇਹਨੇ ਅੱਡ ਲੇਨ ਕਰਾਤਾ ਯਾਰ।
ਦੁਸਹਿਰਾ ਲੰਘ ਨਹੀਂ ਗਿਆ ਕਿ 2026 ਦਾ ਇਹ
2026।
ਬੋਰਡ ਤਾਂ ਲਾ ਦਿਓ ਤੁਸੀਂ। ਅਸੀਂ ਪਟਿਆਲਾ ਤੋਂ ਜਾ ਰਹੇ ਹਾਂ ਸਰਹੰਦ ਵੱਲ ਨੂੰ। ਇਹ ਬਣ ਰਿਹਾ ਨਵਾਂ ਰੋਡ, ਅੱਧਾ ਬਣ ਗਿਆ ਤੇ ਅੱਧਾ ਰਹਿ ਗਿਆ, ਮਤਲਬ ਪਟਿਆਲਾ ਤੋਂ ਸਰਹੰਦ ਵਾਲਾ।
ਪਟਿਆਲਾ ਤੋਂ ਸਰਹੰਦ। ਹਾਂ,
ਅੱਗੇ ਪੁਲਿਸ ਵਾਲਿਆਂ ਦੀ ਗੱਡੀ ਜਾ ਰਹੀ ਹੈ, ਸਾਡੇ ਤੋਂ ਪਹਿਲਾਂ ਸਿਕਿਉਰਿਟੀ ਜਾ ਰਹੀ ਹੈ।
ਤੇ ਇਹ ਜਾਣ ਦਾ ਰਸਤਾ, ਉਹ ਆਉਣ ਦਾ ਰਸਤਾ।
ਆ ਸਰਕਾਰੀ ਗੱਡੀ ਤਾਂ ਦਿਖਾ ਦੇ।
ਆ ਸਾਡੇ ਤੋਂ ਪਹਿਲਾਂ ਸਿਕਿਉਰਿਟੀ ਜਾ ਰਹੀ ਹੈ ਬਾਬਾ, ਪੰਜਾਬ ਪੁਲਿਸ ਦੇਖੋ ਜੀ।
ਇਹ ਆ ਹਾਂ PB 11, ਇਹ ਪਟਿਆਲੇ ਵਾਲੀ ਬੰਦੇ ਆਪਣੇ।
ਇਹ ਸਾਡੇ ਤੋਂ ਪਹਿਲਾਂ ਜਾ ਕੇ ਅਰੇਂਜਮੈਂਟ ਕਰਨਗੇ ਸਾਰੀ ਗੱਲ।
ਤੇ ਸੈਂਟਰ 'ਚ ਹੁਣ ਇਹ ਇਹਨਾਂ ਨੇ ਰੋਡ ਬਣਾਉਣੇ ਕਿ ਫੁੱਟਪਾਥ ਬਣਾਉਣਾ, ਇਹ ਨਹੀਂ ਪਤਾ।
ਬਾਬਾ ਬਿਆਸੇ ਵਾਲਾ ਜਾ ਰਿਹਾ।
ਇਹ ਅਮਰੀਕ ਵਾਸਤੇ ਰਸਤਾ ਰੱਖਿਆ ਨਾ ਵਿਚਾਲੇ ਮੋਟਰਸਾਈਕਲ ਚਲਾਉਣ ਨੂੰ, ਪਾਸੇ ਤੇ ਗੱਡੀਆਂ ਦਾ।
ਹਾਂਜੀ ਹਾਂਜੀ।
ਬੋਤਲਾਂ ਬਣਵਾ ਦੀ ਮਰੀਜ਼ ਦੇ। ਮੈਨੂੰ ਪੁੱਛ ਤਾਂ ਲੈਂਦਾ ਵੀ ਵੀਰੇ ਬਲੇਜ਼ਰ ਕਿਹੜਾ ਪਾਉਣਾ।
ਇਹ ਲੈ ਦਾ ਆਇਆ ਤਾਂ ਸੀਗਾ ਮੈਂ ਤੁਹਾਡੇ ਕੋਲੋਂ ਅੰਦਰ, ਮੈਂ ਕਿਹਾ ਆਹ ਪਾ ਰਿਹਾ ਇਹਦੇ ਤੋਂ ਬਲੈਜ਼ਰ ਦੱਸ ਉਹੀ ਮੈਂ ਹੁਣ ਜੋਨੀ ਨੂੰ
ਵਿਆਹ ਤੇ ਚੱਲੇ ਆ ਬਾਬੇ, ਉਹ ਸ਼ੋਅ ਤੇ ਚੱਲੇ ਆ ਤੇ ਕੱਪੜਿਆਂ ਦਾ ਰੌਲਾ ਪੈ ਗਿਆ ਬੰਦਿਆਂ ਦਾ।
ਹੋਰ ਯਾਰ ਕੀ ਕਰਨਗੇ ਯਾਰ ਇਹ?
ਕਹਿੰਦਾ ਆ ਰਿਹਾ।
ਕੱਪੜੇ ਭੁੱਲ ਆਏ ਜੀ ਹੁਣ।
ਅਰੇ ਕਿੱਥੇ ਚਮਟਾ ਭੁੱਲ ਆਉਂਦੇ, ਕਿਤੇ ਜੁੱਤੀਆਂ ਭੁੱਲ ਆਉਂਦੇ। ਇਹਨਾਂ ਨੇ ਬਣਾਤਾ ਮੈਨੂੰ ਕਲਾਕਾਰ।
ਇਹ ਟੀਮ ਪ੍ਰੋਪਰ ਟੀਮ ਕੰਮ ਨਹੀਂ ਕਰ ਰਹੀ ਬਾਈ ਦੀ। ਗੱਡੀ ਜਾ ਰਹੀ ਆ 100 ਤੇ 120 ਤੇ।
ਅੱਜ ਮਹੀਨੇ ਬਾਅਦ ਸਟੈਂਡ ਲਿਆ
ਅੱਜ ਮਹੀਨੇ ਬਾਅਦ ਮੈਂ ਸਟੈਂਡ ਲਿਆ
ਹੈ।
ਸਾਡਾ ਟਾਰਗੇਟ 1 ਘੰਟੇ 'ਚ ਪਹੁੰਚਣ ਦਾ।
ਹਾਂਜੀ।
ਇਹਦਾ ਮਤਲਬ ਕੀ ਹੁੰਦਾ ਐਲੋਵੀਰਾ ਦਾ?
ਐਲੋਵੀਰਾ ਦਾ ਇਹ ਭਾਈ ਜਿੱਦਾਂ ਆਪਾਂ ਛੋਟਾ ਭਰਾ ਵੱਡੇ ਭਾਈ ਨੂੰ ਪੈਗ ਬਣਾ ਕੇ ਦੇਵੇ ਨਾ, ਉਹ ਕਹਿੰਦਾ ਐਲੋਵੀਰਾ ਪੈਗ।
ਹਾਂ ਹਾਂ, ਅੱਛਾ, ਉਦੋਂ ਕਹਿੰਦਾ ਵੀ
ਹਾਂਜੀ, ਉਦੋਂ ਕਹਿੰਦੇ ਐਲੋਵੀਰਾ।
ਐਲੋਵੀਰਾ।
ਹਾਂ ਹਾਂ, ਐਲੋਵੀਰਾ, ਉਹਨੂੰ ਐਲੋਵੀਰਾ ਕਹਿੰਦੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹ ਬਲੈਰੋ ਦਾ ਮੀਨਿੰਗ ਕੀ ਆ?
ਇਹ ਮਤਲਬ ਬੋਲ ਐਰੋ, ਮਤਲਬ ਬਲਾਰੋ ਬੁਲਾਓ ਨਾ ਇਹਨੂੰ ਕਿਸੇ ਕੋਈ ਵੀ ਬੁਲਾਓ। ਆ ਯਾਰ ਪੁਲਿਸ ਵਾਲਿਆਂ ਦੀ ਲੱਗਦੀ ਮੈਨੂੰ ਯਾਰ ਪਿੱਛੇ। ਆਹ ਦੇਖ ਮੈਂ ਆਲਟੋ ਕਿੰਨੀ ਘੈਂਟ ਲੱਗਦੀ, ਕਾਲੇ ਰੰਗ ਦੀ ਆਲਟੋ ਹੈ।
ਕਿਵੇਂ ਕਰ ਰਿਹਾ ਸੀ ਅਮਰੀਕਾ?
ਇਹ ਭਾਜੀ ਮੈਂ ਨਵੇਂ ਲਿਆਏ ਚਸ਼ਮੇ, ਮੈਨੂੰ 7 ਸਾਲ ਪੁਰਾਣੇ ਲੱਗਦੇ ਆ।
ਅਮਰ ਇੱਕ ਗਾਣਾ ਸੁਣਾਈ, ਉਹ ਬਾਹਲਾ ਹੀ ਖਤਰਨਾਕ ਵੇ।
ਚਸ਼ਮੇ ਦੇਖੋ ਕਿੱਦਾਂ ਦਾ ਆਇਆ।
ਛੋਟੇ ਆ ਗਏ ਲੱਗਦਾ।
ਅਮਰੀ ਗਾਣਾ ਤਾਂ ਸੁਣਾ ਦੇ ਇੱਕ।
ਬਾਹਲਾ ਹੀ ਖਤਰਨਾਕ ਵੇ, ਆਇਆ ਇੱਕ ਸੁਪਨਾ ਮੈਨੂੰ।
ਓਏ ਹੋਏ,
ਹੋ ਗਈ ਕਿਉਂ ਪਾਣੀ ਪਾਣੀ ਨਖਰੋ, ਕੀ ਹੋ ਗਿਆ ਤੈਨੂੰ?
ਸਾਡੀ ਵੇ ਲਵ ਸਟੋਰੀ ਜੱਟ ਹੀ ਕੁਝ ਹੋਰ ਬਣਾਤੀ। ਮੰਤਰੀ ਮਾਮਾ ਮੇਰਾ ਹੈ, ਉਹਨੇ ਸਾਰੀ ਗੇਮ ਕਮਾਤੀ।
ਉਹ ਸਾਰਾ ਮੈਨੂੰ ਹਾਲ ਸੁਣਾ ਦੇ ਸੁਪਨੇ ਵਿੱਚ ਡਿੱਠੇ ਦਾ।
ਮਿੱਤਰਾ ਤੈਨੂੰ ਕੈਦ ਬੋਲ ਗਈ ਵੇਸ ਪਿਆ ਚਿੱਟੇ ਦਾ। ਮਿੱਤਰਾ ਤੈਨੂੰ ਕੈਦ ਬੋਲ ਗਈ ਵੇਸ ਪਿਆ ਚਿੱਟੇ ਦਾ। ਮਿੱਤਰਾ ਤੈਨੂੰ ਕੈਦ ਬੋਲ ਗਈ। ਹਾਏ।
ਇਹ ਡਬਲ ਬੰਦਾ ਤੁਸੀਂ ਕਿਵੇਂ ਤਿਆਰ ਕਰਤਾ?
ਇਹ ਲੋੜ ਪੈਂਦੀ ਹੈ ਨਾ ਸਾਨੂੰ ਕਈ ਵਾਰੀ ਡਿਊਟ ਦੀ ਫਰਮਾਇਸ਼ ਆ ਜਾਂਦੀ ਆ, ਤੇ ਉਹਨੂੰ ਸਾਰਾ ਮੈਟਰ ਇਹਨੂੰ ਤਿਆਰ ਕਰਾਇਆ ਹੋਇਆ ਹੈ।
ਓਕੇ ਓਕੇ। ਇਹ ਸੀਜ਼ਨ ਦਾ ਕਿੰਨਵਾਂ ਸ਼ੋਅ ਆਪਣਾ ਇਹ?
ਜਸਵਿੰਦਰ ਬਰਾੜ, ਜਸਵਿੰਦਰ ਬਰਾੜ।
ਇਹ ਬਸ ਹਲੇ ਸ਼ੁਰੂ ਹੀ ਕਰ ਰਹੇ ਆ, ਬਸ ਅੱਜ ਪਹਿਲਾ ਹੀ ਆ ਤੇ ਚੱਕਦੇ ਨੇ ਅੱਜ ਫੱਟੇ।
ਗੋਲ ਵੱਜ ਗਏ ਪਿੱਤਲ ਦੀਆਂ ਤੇ।
ਜਸਵਿੰਦਰ ਬਰਾੜ।
ਹਾਂ ਜਸਵਿੰਦਰ ਬਰਾੜ ਸੁਣਾ ਦੇ।
ਓਏ ਜਸਵਿੰਦਰ ਬਰਾੜ ਵਾਂਗੂ ਹੀ ਆਇਆ ਵੀ
ਸੁਣਾਈ ਓਏ।
ਇਹ ਬੰਦੇ ਚ ਅਲੱਗ-ਅਲੱਗ ਕਲਾਕਾਰ ਆਉਂਦੇ ਰਹਿੰਦੇ ਆ।
ਵੇ ਸੀਨਾ ਚੀਰ ਰੱਖਿਆ ਵਖਾਵਾਂ ਕਿਤੇ ਟੱਕਰੇ ਜੇ ਕੱਲਾ, ਤੈਨੂੰ ਰਾਜਿਆ ਕੇ ਰਵਾਵਾਂ ਕਿਤੇ ਟੱਕਰੇ ਜੇ ਕੱਲਾ, ਤੈਨੂੰ ਰੱਜ ਕੇ ਰਵਾਵਾਂ ਕਿਤੇ ਟੱਕਰੇ ਜੇ ਕੱਲਾ। ਓ
ਵਾਹ।
ਵਾਹ
ਵਾਹ,
ਜੀਓ।
ਕਿਤੇ ਨਖੀਲਾ, ਕਿਤੇ ਜਸਵਿੰਦਰ ਬਰਾੜ।
ਮਿਰਜ਼ਾ ਗਾਉਂਦੀ ਜਸਵਿੰਦਰ ਬਰਾੜ ਕੁੜੇ, ਬੋਲੇ ਨੀ ਬੰਬੀ ਹਾਂ ਬੋਲੇ, ਬੰਬੀ ਹਾਂ ਬੋਲੇ,
ਬੋਲਿਆ ਨੀ, ਬੋਲਿਆ ਨੀ, ਹੋਰ ਸਾਲੇ ਕਾ ਬੋਲਿਆ ਨੀ,
ਓਏ ਓਏ ਓਏ
ਬੰਬੀ ਹਾਂ ਬੋਲੇ, ਬੰਬੀ ਹਾਂ ਬੋਲੇ, ਬੋਲੇ ਬੋਲੇ
ਬੋਲਿਆ ਨੀ, ਬੋਲਿਆ ਨੀ, ਬੋਲਿਆ ਨੀ।
ਬੰਬੀਹਾ ਜ਼ਿਆਦਾ ਨਹੀਂ ਪਾ ਗਿਆ?
ਐਦਾਂ ਹੀ ਬੋਲਦਾ ਹੈ ਜਸਵਿੰਦਰ ਬਰਾੜ ਦਾ।
ਅੱਛਾ, ਰੌਲਾ ਜ਼ਿਆਦਾ ਪਾ ਗਿਆ ਬੰਬੀਹਾ।
ਹਾਂ ਸ਼ੋਰਾ।
ਸ਼ੋਰਾ ਗੰਗਾ ਕਿਨਾਰੇ ਵਾਲਾ, ਸ਼ੋਰਾ ਗੰਗਾ ਕਿਨਾਰੇ ਵਾਲਾ।
ਗੁਆਂਢੀਆਂ।
ਸਰਹੰਦ ਤੋਂ ਆ ਗਏ ਮੇਨ ਰੋਡ, ਦਿੱਲੀ ਅੰਮ੍ਰਿਤਸਰ ਰੋਡ ਤੇ।
ਤੇਰੇ ਲਈ ਹੀ ਜੱਚਦਾ ਨੀ, ਹੋਰਾਂ ਨੂੰ ਨਾ ਤੱਕਦਾ ਨੀ, ਤੂੰ ਹੀ ਸਾਡੀ ਜਿੰਦ, ਤੂੰ ਹੀ ਜਾਨ ਨੀ। ਫੈਨ ਤੇਰੀ ਅੱਖ ਦਾ ਨੀ, ਤੇਰੇ ਬਿਨਾਂ ਬਚਦਾ ਨੀ, ਤੇਰੇ ਉੱਤੇ ਰੱਬ ਜਿੱਡਾ ਮਾਣ ਨੀ। ਆ ਫੋਨ ਆ ਗਿਆ।
ਉਹ ਸੂਫੀ ਪ੍ਰੋਗਰਾਮ ਵਾਲਾ।
ਪਹੁੰਚ ਗਏ ਅਮਰੀਕਾ ਦੀ ਧਰਤੀ ਤੇ ਅਸੀਂ। ਨਹੀਂ ਨਹੀਂ, ਅਮਰੀਕਾ ਨਹੀਂ, ਸੌਰੀ, ਕਸ਼ਮੀਰ, ਕਸ਼ਮੀਰ ਪੈਲਸ 'ਚ।
ਪਾਣੀ ਛੱਡਿਆ ਹੋਇਆ, ਗਿੱਲਾ ਕਰੀ ਜਾਂਦੇ ਆ, ਠੰਡ ਹੋਈ ਪਈ ਆ।
ਆ ਲਿਆ ਸਿੰਗਰ।
ਲਓ ਜੀ, ਪਹੁੰਚ ਗਏ ਪੈਲਸ ਤੇ ਕਰਦੇ ਆ ਸ਼ੁਰੂ ਫਿਰ, ਤਿਆਰ ਤੁਰ ਹੁੰਨੇ ਆ। ਆਜੋ ਤੁਸੀਂ ਵੀ ਸਾਰੇ ਜਣੇ।
ਪੈਲਸ ਪਹੁੰਚ ਕੇ ਕਰੋ, ਖਾਣ ਵਾਲਾ ਸਮਾਨ ਆਪ ਲੈ ਕੇ ਆਏ ਸੀ।
ਉਹ ਬਾਈ ਹੋਰੀ ਆਪਣੇ ਆ ਗਏ ਆ, ਵੀਡੀਓਗ੍ਰਾਫਰ, ਕੈਮਰਾਮੈਨ।
ਹਾਂ, ਇਹ ਆ ਸਾਹਮਣੇ ਬੱਸ ਕਾਦੀ ਹੈ ਇਹ?
ਓਏ ਹੋਏ ਓਏ ਹੋਏ ਹੋਏ, ਯਾਰ ਇੱਧਰੋਂ ਲੱਗ ਗਈ ਯਾਰ।
ਉਹਦੇ ਟੱਕ ਹੀ ਨਹੀਂ ਖੁੱਲੀ।
ਮੈਂ ਉਤਰਿਆ ਨਹੀਂ ਜਾਣਾ ਯਾਰ ਇੱਧਰੋਂ, ਗੱਡੀ ਗਲਤ ਲਾਤੀ ਯਾਰ, ਖਾਦੀ ਪੀਤੀ।
ਧਿਆਨ ਨਾਲ, ਗੱਡੀ ਨਹੀਂ ਲਾਈ।
ਇੱਕ ਮਿੰਟ ਜੋਨੀ ਓਏ, ਪ੍ਰਦੀਪ, ਉਹ ਮੇਰੇ ਕੋਲ ਪਾਸਪੋਰਟ ਹੈਗਾ ਨਾ ਮੰਗੀ ਵਾਲਾ ਪਿਆ ਮੇਰੇ ਕੋਲ, ਉਹਦੇ ਤੇ ਬਾਕੀ
ਅਮਰੀਕ ਵੀਰੇ, ਅਮਰੀਕ ਸਿੰਗਰ ਕਿਹੜਾ ਆ ਰਿਹਾ ਵੀਰੇ?
ਵੇ ਪਹੁੰਚ ਗਿਆ ਰਣਧੀਰ ਨਾ ਆਪਣਾ ਜਸਵੰਤ ਭਾਜੀ, ਰਣਧੀਰ ਮਾਨ ਨਹੀਂ, ਜਸਵੰਤ ਉਸਤਾਦ ਜੀ।
ਰਣਧੀਰ ਮਾਨ।
ਹਾਂਜੀ,
ਅਮਰੀਕ ਵਰਤ ਕੇ ਆ ਬਾਈ ਨਵੀਆਂ ਐਨਕਾਂ ਲਿਆਇਆ ਅੱਜ ਸਪੈਸ਼ਲ ਸ਼ੋਅ ਵਾਸਤੇ।
ਆ ਭਾਈ ਹੁਣੀ।
ਇਹ ਬਾਈ ਨਵਾਂ ਬੈਗ ਲਿਆਇਆ, ਦਿਖਾਉਂਦਾ ਨਹੀਂ ਬੈਗ ਇਹ। ਬਾਈ ਜੀ, ਤੁਸੀਂ ਕੀ ਨਵਾਂ ਲੈ ਕੇ ਆਏ ਹੋ?
ਭਾਈ ਨਵੀਆਂ ਜਰਾਬਾਂ ਲਿਆ, ਮੈਂ ਨਵਾਂ ਹੀ ਜਰਾਬਾਂ ਲਿਆ,
ਮੈਂ ਕੈਂਠਾ
ਕੈਂਠਾ, ਠੀਕ ਹੈ, ਠੀਕ ਹੈ। ਆ ਗਿਆ ਫੋਨ।
ਆ ਗੱਲ ਕਰੀ ਜੋਨੀ,
ਮੈਂ ਕੈਪ ਲੈ ਕੇ ਆਇਆ।
ਆ ਦੇਖੋ ਮੈਂ ਕਿਵੇਂ ਤਿਆਰ ਹੋ ਕੇ ਆਇਆ ਲੱਗਦਾ, ਦੱਸੋ।
ਰੈਡੀ ਹੋ ਰਿਹਾ।
ਉਹ ਮਾਰ ਲਿਆ ਹੱਥ ਵਾਲਾਂ ਦੇ। ਪੱਗ ਕਿਹੜੇ ਰੰਗ ਦੀ ਬੰਨੀ ਫਿਰ?
ਅੱਜ ਇਹੀ ਰੱਖਣੀ ਹੈ ਬਸ, ਬਾਕੀ ਦੇਖਦੇ ਚਾਦਰੇ ਕੁੜਤੇ ਨਾਲ ਕੀ ਬਣਦਾ। ਜੇ ਚੇਂਜ ਕਰਨੀ ਕੋਈ ਚੇਂਜ ਕਰ ਲੈ, ਟਾਈਮ ਲਗਾ ਲਿਆ ਮੈਂ
ਰੂਮ 'ਚ ਵੇਟਰ ਕਾਹਤੋਂ ਐਂਟਰ ਕਰ ਲਿਆ ਆਪਾਂ?
ਉਹ ਆਈ ਵੀਡੀਓ।
ਆ ਕੈਪਚਰ। ਉਹ ਵਾਹ ਜੀ ਵਾਹ, ਟੇਕਿਆ ਮੱਥਾ, ਧਰਿਆ ਕੈਂਠਾ, ਲਾਹੇ ਕੱਪੜੇ। ਨਹੀਂ ਨਹੀਂ, ਤਿਆਰ ਹੋਣ ਵਾਸਤੇ, ਤਿਆਰ ਹੋਣ ਵਾਸਤੇ।
ਨਿੰਮੋ ਮਨੇ ਆਉਣਾ ਤਾਂ ਕੋਈ ਨਹੀਂ। ਲੋ ਭਾਈ ਜੀ, ਅਮਰੀਕ ਜੀ।
ਬਾਈ ਜੀ, ਅਸੀਂ ਜੋਨੀ ਨੂੰ ਕਿਹਾ ਵੀ ਵਿੱਚ ਵੀਡੀਓ ਤੇ ਬੋਲ ਦਿਆ ਕਰ, ਅੱਗੋਂ ਜੋਨੀ ਕੀ ਕਹਿੰਦਾ
ਹਾਂਜੀ, ਕਹਿੰਦੇ ਨਿੰਮੋ ਮਨੇ ਆਵਣਾ ਤਾਂ ਕੋਈ ਨਹੀਂ। ਆ ਦੇਖੋ, ਹੁਣ ਅਸੀਂ ਖਾ ਕੇ ਵਿਹਲੇ ਹੋ ਗਏ ਹਾਂ।
ਬਾਈ ਦੱਸਿਓ ਫਿਰ ਥੋੜਾ ਇੱਕ ਦੱਸਿਓ ਕਮੈਂਟ ਕਰਕੇ ਕਿ ਵਰਦੀ ਕਿਵੇਂ ਲੱਗਦੀ ਵੀ, ਡਰੈਸ ਕਿਵੇਂ। ਜੋਨੀ ਵੀ ਫੁੱਦੂ ਗੱਲ ਕਰਦੀ ਆ।
ਲੁੱਕ ਵਧੀਆ ਆ ਰਹੀ ਹੈ।
ਹਾਂਜੀ ਅਮਰੀਕ ਜੀ, ਪਲੇਟ ਖਾਲੀ ਕਰਤੀ।
ਬਾਬੇ, ਇੱਧਰ ਮੈਂ ਸਟਾਫ ਆਪਣੀ ਸੇਵਾ 'ਚ ਖੜਾ ਹੋਇਆ, ਦੇਖੋ ਬਾਬੇ, ਨਜ਼ਾਰੇ ਨਜ਼ਾਰੇ। ਬਸ ਬਾਈ ਦੀ ਕਿਰਪਾ ਨਾਲ ਆ, ਬਾਈ ਦੀ ਕਿਰਪਾ ਨਾਲ।
ਬਾਈ ਜੀ, ਖਾਓ ਤੁਸੀਂ ਵੀ ਲਓ, ਆ ਜਾਓ।
ਲੁੱਕ ਦੇਖੋ ਬਾਬੇ ਕਿੰਨੀ ਘੈਂਟ ਆ ਰਹੀ, ਜ਼ਬਰਦਸਤ। ਇਹਨੂੰ ਆਪਾਂ ਦੱਸਣਾ ਨਹੀਂ ਵੀ ਲੁੱਕ ਘੈਂਟ ਆ ਰਹੀ, ਇਹਨੂੰ ਬਸ ਐਂ ਕਹਿਣਾ ਯਾਰ ਨਾ ਯਾਰ ਬਾਬੇ ਸੋਹਣਾ ਨਹੀਂ ਯਾਰ, ਇਹਨੂੰ ਆਪਾਂ ਐਂ ਕਹਿਣਾ, ਪਰ ਲੁੱਕ ਘੈਂਟ ਆ ਰਹੀ। ਆ ਦੇਖੋ ਬਾਈ ਯਾਰ, ਛਕੋ, ਖਾਓ ਤੁਸੀਂ ਵੀ ਨਾਲ ਬਾਬੇ ਸਾਡੇ।
ਲਓ ਬਾਈ ਮਸ਼ਰੂਮ, ਕੀ ਬਾਤ ਹੈ, ਬਹੁਤ ਸਵਾਦ।
ਨਜ਼ਾਰੇ ਨਜ਼ਾਰੇ ਨਜ਼ਾਰੇ, ਕੀ ਬਾਤ ਹੈ ਸਿਰਾ।
ਬਈ ਕਿਵੇਂ ਦੇ ਆ
ਇਹ ਵੀਰੇ 20 ਰੁਪਏ ਦੀ ਪਲੇਟ ਹੈ, ਤੁਹਾਡੇ ਕਰਕੇ 10 ਰੁਪਏ ਲਾ ਦੇ।
ਬਾਈ ਜੀ?
ਨਹੀਂ ਨਹੀਂ,
ਨਹੀਂ, ਆਪਣਾ ਹਿੰਦੀ ਹੀ ਹੈ ਨਾ।
ਨਹੀਂ, ਤੁਹਾਡਾ ਕਿਹੜਾ?
ਸੁੰਦਰ ਪਿੰਡ ਮੇਰਾ ਰੁੜਦਾ ਕਲਾਂ ਇਹ ਸੁੰਦਰ ਪਿੰਡ।
ਅੱਛਾ, ਗੈਰੀ ਸੰਧੂ ਵਾਲਾ, ਠੀਕ ਆ। ਮੇਰਾ ਪਿੰਡ ਪਾਤੜਾਂ ਕੋਲ ਆ, ਡਿਸਟ੍ਰਿਕਟ ਮੇਰਾ ਪਟਿਆਲਾ ਪੈਂਦਾ, ਖਾਨੇ ਵਾਲਾ ਪਿੰਡ ਆ ਮੇਰਾ। ਲੋਕਾਂ ਨੂੰ ਜ਼ਿਆਦਾਤਰ ਇਹੀ ਲੱਗਦਾ ਕਿ ਮੈਂ ਖੰਨੇ ਤੋਂ।
ਇਹ ਸੁਣਦੇ ਬਾਈ ਤੁਹਾਨੂੰ ਫੋਨ ਸੁਣਦੇ ਆਪਾਂ, ਕੋਈ ਗੱਲ ਨਹੀਂ, ਵਧੀਆ।
ਹਾਂ, ਜ਼ਰੂਰ ਜ਼ਰੂਰ ਬਾਈ।
ਪਕੜ ਪਰਮਾਤਮਾ ਟੇਕ ਲੈ ਸਭ ਮਿਲਦਾ ਵਧੀਆ ਰਹੋ।
ਰੰਧਾਵਾ ਜੀ।
ਯੋ ਮੈਨ, ਪਕੌੜੇ ਚੱਲ ਰਹੇ ਅੱਜ, ਰੈੱਡ ਸੌਸ, ਗ੍ਰੀਨ ਸੌਸ।
ਰਣਧੀਰ ਮਾਨ ਨੂੰ ਮਿਲਿਆ ਹੈ ਭਾਜੀ? ਰਣਧੀਰ ਮਾਨ ਨੂੰ?
ਭਾਈ, ਇੱਕ ਪਲੇਟ ਖਾ ਕੇ ਕਹਿੰਦੇ ਡਾਈਟ ਤੇ ਅਸੀਂ।
ਰਣਧੀਰ ਮਾਨ ਨੂੰ ਮਿਲਿਆ ਹੈ?
ਹਾਂਜੀ।
ਰਣਧੀਰ ਮਾਨ ਨੂੰ।
ਹਾਂਜੀ, ਮਿਲਿਆ, ਬੈਠੇ ਨੇ ਆਪਣੇ, ਪਕੌੜੇ ਖਾ ਰਹੇ ਨੇ ਵੀਰ ਬਣ ਕੇ।
ਲੈ ਲੈ ਪਕੌੜੇ ਇੱਧਰ ਲੈ, ਇੱਧਰ ਖਾ ਲੈ। ਰੰਧਾਵਾ, ਦੱਸ ਫਿਰ।
ਹਾਂਜੀ ਬਾਈ ਜੀ, ਹੋ ਗਏ ਰੈਡੀ?
ਹਾਂਜੀ, ਬਸ ਤਿਆਰ ਆ ਹੁਣ।
ਤਿਆਰੀ ਆ?
ਤਿਆਰੀ ਆ, ਥੋੜਾ ਥੋੜਾ ਡਰ ਜਿਹਾ ਲੱਗ ਰਿਹਾ ਕਿ ਅੱਜ ਪਹਿਲਾ ਪ੍ਰੋਗਰਾਮ ਤੇ ਕਿਵੇਂ ਹੋਊਗਾ ਅੱਗੇ। ਬਸ ਜਦੋਂ ਪ੍ਰੋਗਰਾਮ ਚੱਲ ਪਏ ਫਿਰ ਕੋਈ ਦਿੱਕਤ ਨਹੀਂ ਹੁੰਦੀ। ਇੱਕ ਵਾਰ ਸਟੇਜ ਤੇ ਜਾਣ ਤੋਂ ਪਹਿਲਾਂ ਥੋੜਾ ਜਿਹਾ ਹੁੰਦਾ ਹੈ ਡਰ ਜਿਹਾ, ਬਾਕੀ ਵਾਹਿਗੁਰੂ ਹੈ, ਉਹਦਾ ਸ਼ੁਕਰ ਹੈ ਬਸ।
ਕਿਵੇਂ ਪ੍ਰਦੀਪ, ਕਮਜ਼ੋਰਾਂ ਤੇ ਆ?
ਜਮਾ ਪੂਰਾ।
ਲਾ ਦੋਗੇ ਜ਼ੋਰ ਪਿੱਛੋਂ ਕੱਢ ਕੇ?
ਪੂਰਾ।
ਡਰੈਸ ਨਵੀਂ ਲੱਗਦੀ ਆ।
ਆਪਣੇ ਲਈ ਆ। ਆਵਾਂ ਮੇਰੇ ਲਈ ਜੇ ਪਾਇਆ ਦੇ ਦੇ ਹੋਕਾਂ ਨੂੰ ਮੁਟਿਆਰੇ, ਲੈ ਜਾ ਕੋਕਾਂ ਨੂੰ ਮੁਟਿਆਰੇ।
ਮੁੰਡੇ ਰਾਂਝੇ।
ਭਾਜੀ, ਆਪਾਂ ਟੀਮ ਚੇਂਜ ਕਰ ਰਹੇ ਹਾਂ ਬਾਉਂਸਰ ਭਾਜੀ ਦੀ, ਇਹਨਾਂ ਦੀ ਸਾਰੀ
ਹਾਂ ਜੀ, ਕਰ ਰਹੇ।
ਭਾਜੀ ਰੱਖ ਲਓ ਭਾਜੀ।
ਸਾਰੀ ਟੀਮ ਚੇਂਜ।
ਉਸਤਾਦ ਜੀ।
ਭਾਜੀ ਰੱਖ ਲਓ।
ਬਾਉਂਸਰ ਹੁਣ ਸਾਡੇ ਕੋਲ ਗਿੱਧੇ ਵਾਲੇ ਆਇਆ ਕਰਨਗੇ ਸਾਡੇ ਨਾਲ, ਜਾਂ ਤੁਸੀਂ ਮਾਰ ਕੇ ਦਿਖਾ ਦਿਓ।
ਉਸਤਾਦ ਜੀ, ਉਸਤਾਦ ਜੀ।
ਇਹ ਕਹਿੰਦੇ ਅਸੀਂ ਵੱਡੀ ਤਾੜੀ ਮਾਰ ਦਾਂਗੇ, ਪਰ ਨਹੀਂ, ਉਹ ਗੱਲ ਨਹੀਂ ਬਣਨੀ।
ਮੁੰਡੇ ਵੀ ਤੇ।
ਪੇਮੈਂਟ ਲੈ ਬਣ ਕੇ ਨਾ ਤੁਸੀਂ ਨਹੀਂ ਜਾਣਾ, ਮੈਂ ਜਾਣੀ ਆ, 10 ਬਾਦੀ ਲਿਆਉਂਗੀ ਕਢਾ ਕੇ। ਹਾਂ, 10 ਬਾਦੀ ਲਿਆਉਂਗੀ। ਬਾਈ ਨਾ ਆਪਣਾ ਸਾਹਿਲ ਵੀਰਾ ਨਵੀਂ ਛਾਪ ਲੈ ਕੇ ਆਇਆ ਬਾਈ ਜੀ। ਉਹਨਾਂ ਤੁਹਾਨੂੰ ਗੱਲ ਦੱਸਾਂ ਇੱਕ, ਕੱਢੋ ਕੱਢ ਕਿੱਥੇ। ਤੇ ਇਹ ਜਿਵੇਂ ਬਾਈ ਕਾਸ਼ੀਨਾਥ ਨੂੰ 10 ਤੋਲੇ ਦਾ ਕੜਾ ਪਾਇਆ ਸੀਗਾ, ਤੇ ਇਹ ਅਸੀਂ ਬਾਈ ਤੋਂ ਇਹ ਛਾਪ ਦੇ ਪਾ ਨਹੀਂ ਰਹੇ, ਇਹ ਅਸੀਂ ਲੈ ਰਹੇ ਹਾਂ ਇਹਦੇ ਤੋਂ।
2 ਤੋਲੇ ਦੀ ਛਾਪ ਪਾ ਰਹੇ ਹਾਂ।
ਛੱਡ ਓਏ। ਤੇ ਉਹ ਕਾਸ਼ੀ ਬਾਈ ਸੀਗਾ ਜਿਹਨੇ ਵਾਪਸ ਕਰਤੀ, ਤੇ ਸਾਡੇ ਤੋਂ ਉਮੀਦ ਨਾ ਰੱਖੀ। ਬਾਈ ਇਹ ਗਵਾਹ ਨੇ ਦਿੱਤੀ ਨਾ ਛਾਪ, ਗਵਾਹ ਨਾ ਤੁਸੀਂ।
ਹਾਂਜੀ ਬਾਬਾ ਜੀ, ਹੁਣ ਨਹੀਂ ਮਿਲਦੀ ਇਹਨੂੰ ਛਾਪ ਵਾਪਸ।
ਉਹ ਮੈਂ ਵਾਪਸ ਕਰੂੰਗਾ ਤੈਨੂੰ, ਸੌਣ ਲੱਗੇ ਮੈਂ ਗੁਰਦੁਆਰੇ ਜਾ ਕੇ ਵਾਪਸ ਕਰੂੰਗਾ, ਮੈਂ ਵਾਪਸ ਕਰੂੰਗਾ ਯਾਰ, ਜਾਂ ਦਰਗਾਹ 'ਚ ਲੈ ਜੀ ਮੈਨੂੰ। ਯਾਰ ਯਕੀਨ ਨਹੀਂ ਹੈਗਾ ਯਾਰ ਇਹਨਾਂ ਨੂੰ। ਭਾਜੀ ਦੇਖ ਲਓ ਯਾਰ, ਬੰਦੇ ਕਿਹੋ ਜਿਹੇ ਆ।
ਸਾਡੇ ਢੋਲ ਵਾਲੇ ਦੇ ਵਾਲ ਦੇਖੋ, ਵਾਲ।
ਸਾਡੇ ਢੋਲ ਵਾਲੇ ਦੇ ਵਾਲ ਦੇਖੋ।
ਚੱਲ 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 ਚੱਲ, ਕਹਿ ਦੇ ਕਹਿ ਦੇ ਕਹਿ ਦੇ ਕਹਿ ਦੇ।
ਕੀ ਬਾਤ ਹੈ ਜੀ, ਕੀ ਬਾਤ ਹੈ ਜੀ, ਕੀ ਬਾਤ ਹੈ! ਜ਼ੋਰਦਾਰ ਤਾੜੀਆਂ ਜੀ।
ਲਓ ਜੀ ਪਾਲੀ, ਲਓ ਜੀ ਪਾਲੀ ਸਰ ਵੀ ਆ ਗਏ।
ਉਹ ਸੌ ਲੱਗੇ, ਮੈਂ ਇੰਨਾ ਗਾਇਆ ਨਹੀਂ ਕਦੇ, ਤੂੰ ਗਾਉਣਾ ਹੁੰਦਾ ਦੱਸ।
ਪਾਲੀ ਸਰ, ਪਾਲੀ ਸਰ
ਪਾਲੀ ਸਰ ਤੋਂ ਪੁੱਛ ਕੇ ਗਾ ਰਹੇ ਨੇ।
ਉਸਤਾਦ ਜੀ ਆ ਗਿਆ, ਮੈਂ ਪਾਲੀ ਸਰ ਤੋਂ ਪੁੱਛ ਕੇ ਗਾ ਰਿਹਾ। ਪਾਲੀ ਸਰ ਕੀ ਪੁੱਛ ਰਿਹਾ ਤੁਹਾਨੂੰ ਮੈਂ?
ਇਹ ਮਕਲਾਵਾ ਕਿਵੇਂ ਹੁੰਦਾ?
ਤਾਂ ਜੇ ਮੈਨੂੰ ਪੁੱਛ ਰਹੇ, ਕਹਿੰਦੇ ਵੀ ਉਹ ਇੱਥੋਂ ਹੀ ਸ਼ੁਰੂ ਹੁੰਦਾ ਜਿਹੜੇ ਪਿੰਡ ਮੁਕਲਾਵੇ ਜਾਣਾ।
ਇੱਥੇ ਮੁਕਲਾਵੇ ਜਾਣ। ਭਾਬੀ ਜੀ ਨੂੰ ਦੱਸੋ, ਭਾਬੀ ਜੀ ਨੂੰ, ਭਾਬੀ ਜੀ, ਭਾਬੀ ਜੀ, ਭਾਬੀ ਜੀ,
ਓਏ ਤਾਂ ਸ਼ੂਟ ਹੈ 20 ਤਰੀਕ ਨੂੰ ਯਾਰ ਆ।
ਬਾਬੇ ਸਬੂਤ ਪੱਕਾ ਪੱਕਾ
ਭਾਬੀ ਜੀ ਵੀਡੀਓ ਬਣਾ ਲਈ।
ਬਣ ਗਈ। ਨਹੀਂ ਸ਼ੂਟ ਵਾਲੀ ਫਿਰ ਐ ਫੋਨ ਕਾਹਦਾ ਫੜਿਆ?
ਭਾਬੀ ਬਾਉਂਸਰਾਂ ਨਾਲ ਆਵੇ।
ਉਹ ਤੋਂ ਜਿਹੜਾ ਉਹ ਨਹੀਂ ਲਾਂਦੇ ਜੋੜੀ ਦੇ।
ਅਜੀ ਕਿੱਥੋਂ ਸ਼ੁਰੂ ਹੁੰਦਾ ਗਾਣਾ?
ਸੁੱਕੀ ਦੀ ਕੁੰਡ ਕੁੱਟਣਗੇ ਅੱਜ ਮੈਨੂੰ ਐ ਕਿਉਂ ਲੱਗਦਾ ਪਿਆ?
ਗਾਣਾ ਕਿੱਥੋਂ ਸ਼ੁਰੂ ਹੁੰਦਾ
ਸੁੱਕੀ ਵਧੀਆ ਨਾ ਇਸ ਕੰਮ।
ਭਾਈ? ਗਾਣਾ ਕਿੱਥੋਂ ਸ਼ੁਰੂ ਹੁੰਦਾ?
ਗਾਣਾ ਕਿੱਥੋਂ?
ਆਵੋ ਨੀ ਆਵੋ ਲਾਵੋ,
ਉਹ ਪਿੰਡ ਮੁਕਲਾਵੇ ਕਿੱਥੋਂ?
ਪਿੰਡ ਮੁਕਲਾਵੇ ਜਾਣਾ।
ਉੱਚਾ
ਚਲੋ ਬਈ
ਇੱਥੋਂ ਸ਼ੁਰੂ ਹੁੰਦਾ ਇੱਥੇ ਖਤਮ।
ਉੱਚਾ ਕਿੱਥੋਂ ਸ਼ੁਰੂ ਹੁੰਦਾ ਉਹ ਦੱਸੋ।
ਚੱਲ ਗਾ ਕੇ ਦੱਸ ਦੇ।
ਉੱਚਾ
ਉਹ ਜਿਹੜੇ ਪਿੰਡ
ਉੱਚਾ
ਐ ਨਹੀਂ, ਉੱਚਾ
ਮੁਕਲਾ,
ਉੱਚਾ ਉੱਚਾ
ਉੱਚਾ
ਜਿਹੜੇ ਪਿੰਡ ਮੁਕਲਾਵੇ ਜਾਣਾ, ਜਿਹੜੇ ਪਿੰਡ ਮੁਕਲਾਵੇ ਜਾਣਾ,
ਹੈਲੋ,
ਜਾਨਾ।
ਓਏ ਹਾਂ ਬੋਲ ਵੀਰੇ ਸਤਨਾਮ।
ਮੈਨੂੰ ਨਹੀਂ ਜਾਣਦੀ। ਜਿਹੜੇ ਪਿੰਡ
ਠੀਕ ਆ, ਤੇਰੀ ਐਨਓਸੀ ਆਈ ਵੀ ਆ, ਦਫ਼ਤਰ ਚੋਂ ਲਿਆ ਜਾ ਕੇ।
ਏ ਜਾਣਾ।
ਵਾਹ ਵਾਹ, ਦੁਬਾਰਾ।
ਤੂੰ ਦੱਸ, ਤੂੰ ਇਹੀ ਰੱਖਣੀ ਕਿ ਪਟਿਆਲੇ ਆਉਣਾ?
ਪਟਿਆਲੇ ਨੰਬਰ ਦੇ ਨਾ ਬਾਈ।
ਇਹ ਨੰਬਰ ਦੇ ਯਾਰ ਮੇਰਾ ਇਹਨੂੰ,
ਹਾਂ, ਨੰਬਰ 2।
ਮੇਰਾ ਨੰਬਰ ਲੈ ਤੂੰ ਯਾਰ, ਨਾਲ ਹੀ ਚੱਲ, ਤੈਨੂੰ ਜੁੱਤੀ ਦਵਾ ਕੇ ਭੇਜ ਦਾਂਗੇ ਅਸੀਂ। ਕੱਲ ਛੱਡ ਜਾਂਗੇ ਇਹਨੂੰ, ਠੀਕ ਹੈ? ਜੁੱਤੀ ਦਵਾ ਕੇ ਚੱਲੀਏ। ਉਹ ਆਇਆ ਚੱਲੀ ਨਾਲ, ਤੈਨੂੰ ਕਲਾਕਾਰ ਬਣਾ ਦਾਂਗੇ, ਠੀਕ ਆ? ਜਾਣਾ ਹੁਣ?
ਆਟੋਗ੍ਰਾਫ ਦੇ ਦੇ।
ਆਟੋਗ੍ਰਾਫ ਦੇ ਦਾਂ? ਔਰ ਮੈਂ ਤੇਰੇ ਕੋਲ ਹੀ ਆ, ਮੈਂ ਕਿਹੜਾ ਕਿੱਥੇ ਜਾ ਰਿਹਾ, ਉਰੇ ਹੀ ਆਪਾਂ, ਠੀਕ ਆ? ਕੋਈ ਨਾ, ਬਾਅਦ ਚ ਆਈ, ਮੈਂ ਤੈਨੂੰ ਨੰਬਰ ਕਾਰਡ ਦੇਣਾ, ਫਿਰ ਤੂੰ ਕਾਰਡ ਲੈ ਜੀ, ਠੀਕ ਆ?
ਠੀਕ ਹੈ।
ਮੈਂ ਤੈਨੂੰ ਆਟੋਗ੍ਰਾਫ ਦੇ ਦੂੰਗਾ ਨਾ, ਤੂੰ ਜੁੱਤੀ ਲੈ ਜੀ। ਤੂੰ ਪਹਿਲਾਂ ਮੈਨੂੰ ਦੱਸ ਦਿੰਦਾ, ਮੈਂ ਲਾਈ ਸੀ ਉਦੋਂ ਚੱਕ ਹੀ ਲੈ ਜਾਂਦਾ।
ਕਿਉਂ?
ਹੋਰ
ਮੈਂ ਕਿਹਾ ਅਗਲੇ ਦੀ ਜੁੱਤੀ ਚੱਕਾਂ।
ਕੋਈ ਨਾ ਕੋਈ, ਤੂੰ ਅੱਜ ਮੇਰੇ ਕੋਲ ਪਟਿਆਲੇ ਆ ਜੀ, ਠੀਕ ਹੈ? ਤੈਨੂੰ ਮੈਂ ਆਪੇ ਦਵਾ ਦੂੰਗਾ।
ਮੈਂ ਨੰਬਰ ਦੇ ਦੇ, ਮੈਂ ਤੇਰੇ ਨਾਲ ਗੱਲ ਕਰ ਲਿਆ ਕਰੂੰ।
ਨੰਬਰ ਦੇ ਦੇ ਇਹਨੂੰ, ਇਹ ਗੱਲ ਕਰ ਲਿਆ ਕਰੂੰਗਾ।
ਹਾਂ, ਨੰਬਰ ਦੋ।
ਉਹ ਕਾਰਡ ਦੇ ਆਪਣਾ ਕਿੱਥੇ ਆ? ਉਹ ਮੁੰਡਾ ਕਿੱਥੇ ਆ? ਪ੍ਰਦੀਪ, ਪ੍ਰਦੀਪ ਕਿੱਥੇ ਆ? ਮੇਰੇ ਦੁੱਖ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ। ਨੀ ਕਿਹੜੇ ਸ਼ਹਿਰ ਤੋਂ? ਏਦਾਂ ਹੀ ਅਸੀਂ ਕਿਸੇ ਵਿਆਹ ਤੇ ਗਾਉਣ ਚਲੇ ਗਏ। ਮੈਂ ਕਿਹਾ ਤੈਨੂੰ ਆਉਂਦੇ ਨਹੀਂ ਸੰਗ ਮੁੰਡਿਆ, ਵੇ ਗਲੀ ਵਿੱਚ ਬੜਾ ਖੰਘਦਾ ਹੈ, ਹੁਣ ਸਾਹਮਣੇ ਵੀ ਖੰਘ ਮੁੰਡਿਆ। ਕੁੜੀ ਕਹਿੰਦੀ ਮੈਂ ਖੰਘਣ ਨਹੀਂ ਦੇਣਾ। ਮੈਂ ਕਿਉਂ? ਉਹ ਦੋਨੋਂ ਜਣੇ ਡਾਕਟਰ ਸੀਗੇ। ਯਾਰ ਬਣੇ ਨੇ ਸ਼ੌਂਕੀ ਸਾਡੇ ਜੀਪਾਂ ਰੱਖੀਆਂ ਲੰਡੀਆਂ।
ਖੋਲ ਕੇ ਵਾਹਿਗੁਰੂ ਬੋਲ ਕੇ, ਹਮਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਨੀ ਬੋਲ ਕੇ, ਨੀ ਬੋਲ ਕੇ, ਬੋਲ ਕੇ, ਹਮਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ। ਬਾਈ ਦੇ।
ਲੈ ਮੈਂ ਉਧਰੋਂ ਆਣਾ।
ਵੀਰੇ ਵੀਰੇ ਆਈ ਇੱਕ ਮਿੰਟ ਯਾਰ, ਗੱਲ ਸੁਣ ਇੱਕ ਮਿੰਟ, ਇੱਕ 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 ਮਿੰਟ ਉਰੇ ਆ।
ਆ ਗਿਆ, ਆ ਗਿਆ ਵੀਰੇ।
ਕਲਾਕਾਰ ਕਿਹੜਾ ਸੀ?
ਭਾਜੀ ਰਣਧੀਰ ਮਾਨ ਨਾਲ ਇੱਕ ਫੋਟੋ ਕਰਾ ਲਓ ਸਿੰਗਰ ਭਾਜੀ।
ਉਹ ਨਹੀਂ ਨਹੀਂ ਬਾਈ ਜੀ, ਉਹ ਚਲੇ ਗਏ, ਸਿੰਗਰ ਸਾਹਿਬ ਚਲੇ ਗਏ।
ਰਣਧੀਰ ਮਾਨ ਸਿੰਗਰ ਭਾਜੀ, ਰਣਧੀਰ ਮਾਨ ਉਹ ਪਿੱਛੇ ਬੈਠੇ ਤਾਂ ਹੋਇਆ ਜੀ, ਪਿੱਛੇ ਬੈਠੇ ਆ ਜੀ, ਉਹ ਪਿੱਛੇ ਬੈਠੇ ਰਣਧੀਰ ਮਾਨ ਜੀ।
ਉਹ ਸਹੁੰ ਲੱਗੇ ਤੇਰੀ, ਚਲੇ ਗਏ ਆ ਬਾਪੂ, ਚਲੇ ਗਏ ਆ। ਨਹੀਂ ਹੈਗਾ ਰਣਧੀਰ ਮਾਨ ਹੈਗਾ, ਉਹ ਪ੍ਰਦੀਪ
ਥ੍ਰੈਟ
ਉਹ
ਮਾਨ
ਨੇ ਉਹਨਾਂ ਨੂੰ।
ਨਹੀਂ ਨਹੀਂ
ਸੋ ਹੀ
ਹੈ ਉਹਦਾ।
ਵੀਰੇ,
ਗਿਆ ਜੀ
ਓਏ, ਉਹਨਾਂ ਨੂੰ ਕਈ ਥ੍ਰੈਟ ਨੇ, ਉਹ ਤਾਂ ਲੰਘ ਜਾਂਦੇ ਉਹ
ਉਹ ਪ੍ਰਦੀਪ ਮਾਨ ਹੈ ਉਹ ਤਾਂ।
ਯਾਰ। ਭਾਈ ਯਾਰ ਮੈਂ ਫੋਟੋ ਹੀ ਕਰਾਉਣੀ, ਹੋਰ ਤਾਂ ਕੁਛ ਨਹੀਂ ਕਰਾਉਣਾ ਵੀਰੇ।
ਚੱਲ Okay okay.
ਠੀਕ ਹੈ, ਠੀਕ
I love you, I love you ਵੀਰੇ।
ਚੱਲ ਮਿਲਦੇ ਆ ਲੁਧਿਆਣੇ।
ਹਾਂਜੀ ਹਾਂਜੀ।
ਰਣਧੀਰ ਮਾਨ ਜੀ ਦਾ ਸ਼ੋਅ ਹੋ ਗਿਆ ਸਮਾਪਤ।
ਲਓ ਜੀ ਬਾਈ ਜੀ, ਸ਼ੋਅ ਹੋ ਗਿਆ ਸਮਾਪਤ ਆਪਣਾ।
ਸ਼ਕਲਾਂ ਦੇਖਣੋਂ ਹਟ ਗਈਆਂ, ਹਨੇਰਾ ਹੋ ਗਿਆ, ਲਾਈਟਾਂ ਚੱਲ ਪਈਆਂ।
ਬਹੁਤ ਸਾਰਾ ਪਿਆਰ, ਬਹੁਤ ਸਾਰਾ ਪਿਆਰ ਮਿਲਿਆ ਸਾਰਿਆਂ ਵੱਲੋਂ ਤੇ ਵੀਡੀਓ ਪਾਵਾਂਗੇ, ਤੁਹਾਡੇ ਨਾਲ ਸਾਂਝੀ ਕਰਾਂਗੇ।
ਅੱਛਾ
ਤੇ ਬਸ ਪੈਲਸ ਚੋਂ ਨਿਕਲ ਰਹੇ ਹਾਂ ਹੁਣ ਤੇ ਪਿਆਰ ਤੇ ਦੁਆਵਾਂ ਦਿਓ, ਬਹੁਤ ਬਹੁਤ ਸ਼ੁਕਰੀਆ। ਇਹ ਕੀ ਬਾਈ ਕਾਹਤੋਂ ਖੜਾ ਹੋ ਗਿਆ?
ਛੇਤੀ ਤੁਹਾਨੂੰ ਇੱਕ
ਫੋਟੋ ਕਰਾਉਣੀ ਯਾਰ ਭਾਈ ਯਾਰ।
ਓ ਯਾਰ ਹੁਣ ਤੈਨੂੰ ਕਿੱਥੋਂ ਦਈਏ ਪੈਸੇ ਯਾਰ? ਫੋਟੋ ਰੰਤੀ ਬਾਈ ਚਲਾ ਗਿਆ ਕਲਾਕਾਰ ਤਾਂ। ਇਸ ਤਾਂ ਬਾਈ ਆਪ ਤੇਰੇ ਵਾਂਗੂ ਉਹ ਸਕਰੀਨ ਵਾਲੇ ਆ ਵੀਰੇ, ਤਾਂ ਆਪ ਸਾਰਾ ਸਮਾਨ ਚੱਕਦੇ ਫਿਰਦੇ ਆ।
ਲੈ ਲੋ ਲੋ ਪੀਂਦਾ ਉਹ ਮਤਲਬ ਟੀਕਾ ਲਓ ਨਾਲ ਰਣਧੀਰ ਮਾਨ ਤੋਂ ਮਿਲਣਾ ਸੀ ਯਾਰ ਬਾਈ ਯਾਰ।
ਉਹ ਬਾਈ ਯਾਰ ਇਹਨੂੰ ਰੋਕ ਲੈ ਯਾਰ, ਕਾਹ ਤੋਂ ਇਹ ਦਿਮਾਗ ਖਰਾਬ।
ਆ ਬਾਈ ਤੋਂ ਸਿਟੀ ਲੈ ਲਈ ਯਾਰ।
ਬਾਹਰ ਬੈਠਾ ਕੈਨੇਡਾ 'ਚ, ਅਮਰੀਕਾ 'ਚ। ਉਹ ਯਾਰ ਨਾਲ ਹੀ ਆਇਆ ਸੀ ਵੀਰੇ।
ਓਏ ਉਹ ਬਾਹਰ ਆ ਕੰਜਰਾ ਉਹਦਾ ਮਾਰੀ ਜਾਂਦਾ ਬਾਈ, ਇਹਨੂੰ ਫੜ ਲੈ ਯਾਰ, ਕਦੋਂ ਦਾ ਯਾਰ ਤੰਗ ਕਰੀ ਜਾਂਦਾ ਯਾਰ।
ਹਾਂ ਵੀਰੇ, ਨਾਲ ਹੀ ਸੀ ਤੁਹਾਡੇ। ਜੀ
ਓਕੇ ਓਕੇ, ਮਿਲਦੇ ਆਂ।
ਇਹਨੂੰ ਕਾਹਤੋਂ ਬੁਲਾ ਰਹੇ ਹੋ ਜੀ? ਬਾਹਰੋਂ ਆਏ
ਓ ਯਾਰ ਇਹਨੂੰ ਫੜ ਲੋ ਯਾਰ।
ਰਣਧੀਰ ਮਾਨ ਆ ਜੀ ਇਹ। ਭਾਜੀ ਲੈ ਜਾਓ
ਆ ਗਿਆ ਫੋਟੋ ਕਰਾਉਣਾ।
ਭਾਈ ਬਹੁਤ ਸੁਰੀਲਾ ਗਾਉਂਦੇ ਨੇ ਤੇ ਆਹ ਜਿਹੜਾ ਬੰਦਾ ਆ ਐਂਕਰਿੰਗ ਕਰਦਾ ਵਿੱਚ ਨੂੰ ਆਇਆ ਸੀ, ਗੰਦੀਆਂ ਮੰਦੀਆਂ ਗੱਲਾਂ ਬੋਲ
ਭਾਜੀ ਇਹਨੂੰ ਲੈ ਜਾਓ ਜੀ, ਰਸਤਾ ਹੀ ਛੱਡ ਦਿਓ ਜੀ।
ਉਹ ਭਰਾਵਾ ਇਹਨੂੰ ਤੁਸੀਂ ਲੈ ਜਾਓ, ਸਾਡੇ ਨਾਲ ਨਹੀਂ ਜਾਂਦਾ ਇਹ।
ਦਿੰਦਾ ਏ।
ਸੜਕ ਤੇ ਛੱਡ ਦਿਓ ਜੀ।
ਇਹਨੂੰ ਤਾਰੋ ਯਾਰ ਭਾਈ, ਕੌਣ ਲੱਗੀ ਜਾਂਦਾ?
ਉਹ ਕੌਣ ਆ ਇਹ?
ਚੱਲ ਯਾਰ ਕਾਕਾ।
ਭਾਈ ਮੈਂ ਕੈਨੇਡਾ ਦਾ ਰਣਧੀਰ ਮਾਨ ਦਾ ਭਰਾ ਆ ਛੋਟਾ। ਭੈਣ ਕੱਢ ਦੋ ਇਹਨਾਂ ਦੀ, ਭੈਣ ਸਾਲੇ ਕੁੱਤੇ ਨਾ ਹੋਣ।
ਪਹੁੰਚ ਕੇ ਦੁਬਾਰਾ ਪਟਿਆਲੇ ਧਰਤੀ ਤੇ ਭਗਵੰਤ ਮਾਨ ਸਾਹਿਬ ਸਾਨੂੰ ਸਵਾਗਤ ਕਰ ਰਹੇ ਨੇ ਵੀ ਆਜੋ ਆਜੋ ਆਜੋ। ਤੇ ਆਹ ਬਾਈ ਕਹਿੰਦੇ ਵੀ ਆਜੋ, ਸਾਡਾ ਵੀ ਮੂਡ ਸੈੱਟ ਆ।
ਇਹ ਕਾਹਦੇ ਪਿੱਛੇ ਲੜੀ ਜਾਂਦੇ ਆ?
ਬਾਈ ਕੀ ਲੈ ਕੇ ਆਉਂਗੇ, ਕੀ ਲੈ ਕੇ ਆਉਂਗੇ ਬਾਈ?
ਸੈੱਟ ਨੇ ਬਾਈ ਹੋਰੀ।
ਡਿੱਗੂ ਪਿੱਛੇ ਨੂੰ, ਪਿੱਛੇ ਨੂੰ ਡਿੱਗੂ।
ਖੜੀ ਬਾਈ ਚੱਲ।
ਚੰਗਾ ਬਾਈ, ਸਤਿ ਸ੍ਰੀ ਅਕਾਲ। ਓਕੇ, ਭਗਵੰਤ ਮਾਨ ਨੇ ਕਰਤਾ ਸਵਾਗਤ ਤੇ ਉਹ ਲਿਖਿਆ ਪਿਆ, ਕਹਿੰਦੇ ਵੀ ਕੀ ਆ ਨਾਭਾ ਇੰਨੇ ਕਿਲੋਮੀਟਰ ਤੇ ਪਟਿਆਲਾ ਆ ਗਏ, ਸੰਗਰੂਰ ਅੱਗੇ ਨੂੰ 60 ਆ ਤੇ ਪਟਿਆਲੇ ਪਹੁੰਚ ਗਿਆ, ਪਟਿਆਲੇ ਪਹੁੰਚ ਗਿਆ।
ਮੈਂ ਪੁੱਛਦਾ ਸੀ ਬਾਈ ਕਿਹਦਾ ਕਿਵੇਂ ਕੀ।
ਕੁੜਤਾ ਚਾਦਰ ਨੂੰ ਛੱਡ ਕੇ ਕੈਪਰੀ, ਜੋੜੇ, ਸ਼ਰਟ ਤੇ ਟੋਪੀ 'ਚ ਪਹੁੰਚ ਗਿਆ। ਆਹੀ ਬਸ ਆਉਣ ਵੇਲੇ ਅੱਗੇ ਸੀ ਤੇ ਹੁਣ ਵੀ ਇਹੀ 60 70 ਬੰਦੇ ਸਾਡੀ ਅੱਗੇ ਸਿਕਿਉਰਿਟੀ 'ਚ ਲੱਗੇ ਹੋਏ ਨੇ। ਮੁੜ ਗਏ ਖੱਬੇ ਤੇ ਅਸੀਂ ਵੀ ਮੁੜਾਂਗੇ ਖੱਬੇ। ਨਹੀਂ, ਆਪਾਂ ਲੈਫਟ ਮੁੜਨਾ ਯਾਰ।
ਦੁਬਾਰਾ ਕੈਮਰਾ ਐਕਸ਼ਨ।
ਮੇਰੀ ਤਾਰੀਫ ਕਰਦੇ ਹੋ ਚੋਤਾ ਨੇ।
ਪਹਿਲਾਂ ਮੈਨੂੰ ਗਾਲਾਂ ਕੱਢਦੀ ਤੂੰ, ਪਹਿਲਾਂ।